ਹਾਂਜੀ, ਸੱਤਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਆਪਾਂ ਅੱਜ ਤੁਹਾਡੇ ਲਈ ਦੂਜੀ ਵਰਕਸ਼ੀਟ ਦਾ ਸੋਲੂਸ਼ਨ ਲੈ ਕੇ ਆਏ, ਆਪਣੀ ਪ੍ਰੈਕਟਿਸ ਸ਼ੀਟ ਦਾ, ਜਿਹਦੇ ਬੇਸ ਤੇ ਤੁਹਾਡਾ ਪੇਪਰ ਵੀਹ ਤਰੀਕ ਨੂੰ ਹੋਣਾਗਾ। ਜਿਨ੍ਹਾਂ ਨੇ ਬੱਚਿਆਂ ਨੇ ਪਹਿਲੀ ਪ੍ਰੈਕਟਿਸ ਸ਼ੀਟ ਦਾ ਸੋਲੂਸ਼ਨ ਨਹੀਂ ਦੇਖਿਆ, ਉਹ ਆਪਣੇ ਚੈਨਲ ਦੇ ਉੱਤੇ ਮੌਜੂਦ ਆ, ਉਹਨੂੰ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਡੀ ਤਿਆਰੀ ਵਧੀਆ ਹੋ ਸਕੇ। ਪੱਕੇ ਪੇਪਰਾਂ ਵਾਸਤੇ ਵੀ ਇਹਨਾਂ ਵੀਡੀਓ ਦੇ ਲਿੰਕ ਸੇਵ ਕਰ ਲਿਓ ਤਾਂ ਜੋ ਤੁਸੀਂ ਤਿਆਰੀ ਵਧੀਆ ਕਰ ਸਕੋ। ਚਲੋ ਆਪਾਂ ਹੁਣ ਸੋਲੂਸ਼ਨ ਦੇਖਦੇ ਹਾਂ। ਪਹਿਲੇ ਹੀ ਸਵਾਲ ਹੈ, place value of five in five one five two zero one, place value of six in two six five nine. ਪੰਜ ਦਾ ਮੁੱਲ ਕਿੰਨਾ ਹੈ ਇਹਦੇ ਵਿੱਚ? ਜੇ ਨਹੀਂ ਨਜ਼ਰ ਆ ਰਿਹਾ, ਮੈਂ ਥੋੜ੍ਹੀ ਜ਼ੂਮ ਕਰ ਦਿੰਦਾ। ਲਓ ਜੀ, ਪੰਜ ਦਾ ਮੁੱਲ ਇਹਦੇ ਵਿੱਚ ਕਿੰਨਾ ਹੈ? ਪੰਜ ਹਜ਼ਾਰ। ਜੋੜ ਛੇ ਦਾ ਮੁੱਲ ਇਹਦੇ ਵਿੱਚ ਕਿੰਨਾ ਹੈ? ਛੇ ਸੌ। ਬਰਾਬਰ ਕਿਹਦੇ ਹੈ? ਸੱਤ ਏ ਦੇ। ਏ ਦਾ ਮੁੱਲ ਇਹਨਾਂ ਨੇ ਪੁੱਛਿਆ ਕਿੰਨਾ ਬਣ, ਪੰਜ ਹਜ਼ਾਰ ਤੇ ਛੇ ਸੌ ਹੁੰਦਾ ਛਪੰਜਾ ਸੌ। ਤਾਂ ਛਪੰਜਾ ਸੌ ਬਰਾਬਰ ਕਿਹਦੇ ਹੈਗਾ? ਸੱਤ ਏ ਦੇ। ਤਾਂ ਇੱਕ ਏ ਦਾ ਮੁੱਲ ਕਿੰਨਾ ਹੋ ਗਿਆ? ਛਪੰਜਾ ਸੌ ਬਟੇ ਸੱਤ। ਛਪੰਜਾ ਸੌ ਨੂੰ ਸੱਤ ਦੇ ਵੰਡੀਏ ਕਿੰਨਾ ਹੁੰਦਾ? ਅੱਠ ਸੌ। ਛਪੰਜਾ ਸੌ ਨੂੰ ਸੱਤ ਦੇ ਵੰਡੀਏ ਦਾ ਕਿੰਨਾ ਮੁੱਲ ਆ ਜਾਂਦਾ? ਅੱਠ ਸੌ। ਤਾਂ ਤੁਸੀਂ ਕਿਹੜੀ ਆਪਸ਼ਨ ਟਿਕ ਕਰਨੀ ਹੈ? ਆਪਸ਼ਨ ਨੰਬਰ ਚਾਰ। ਤੁਹਾਡਾ ਆਨਸਰ ਕਿੰਨਾ ਆ ਗਿਆ? ਅੱਠ ਸੌ। ਦੂਜਾ ਸਵਾਲ ਹੈ, ਕਾਪੀਆਂ ਬਣਾਉਣ ਲਈ ਕਾਗਜ਼ ਦੀਆਂ ਕਿੰਨੀਆਂ ਸ਼ੀਟਾਂ ਨੇ? ਪਝੱਤਰ ਹਜ਼ਾਰ। ਇੱਕ ਸ਼ੀਟ ਦੀ ਕਾਪੀ ਤੋਂ ਅੱਠ ਪੰਨੇ ਬਣਦੇ ਨੇ। ਸ਼ੀਟਾਂ ਕਿੰਨੀਆਂ ਸੀ? ਪਝੱਤਰ ਹਜ਼ਾਰ। ਇੱਕ ਸ਼ੀਟ ਤੋਂ ਅੱਠ ਹੋਰ ਪੰਨੇ ਬਣ ਜਾਂਦੇ ਨੇ, ਮਤਲਬ ਟੋਟਲ ਪੰਨੇ ਕਿੰਨੇ ਬਣ ਜਾਣਗੇ ਮੇਰੇ ਕੋਲ? ਪਝੱਤਰ ਹਜ਼ਾਰ ਗੁਣਾ ਅੱਠ, ਇਹ ਕੀ ਹੋ ਗਏ ਮੇਰੇ ਕੋਲੇ? ਪੰਨੇ। ਤੇ ਇੱਕ ਕਾਪੀ ਦੇ ਕਿੰਨੇ ਪੰਨੇ ਨੇ? ਦੋ ਸੌ। ਤਾਂ ਇੱਕ ਕਾਪੀ ਦੇ ਵਿੱਚ ਕਿੰਨੇ ਪੰਨੇ ਨੇ? ਇੱਕ ਕਾਪੀ ਵਿੱਚ ਪੰਨੇ ਦੋ ਸੌ। ਤਾਂ ਟੋਟਲ ਕਿੰਨੀਆਂ ਕਾਪੀਆਂ ਬਣ ਜਾਣਗੀਆਂ? ਜਿੰਨੇ ਪੰਨੇ ਨੇ ਉਹਨੂੰ ਕਾਪੀ ਦੇ ਵਿੱਚ ਜਿੰਨੇ ਪੰਨੇ ਨੇ ਉਹਦੇ ਨਾਲ ਕੀ ਕਰ ਦੋ? ਭਾਗ ਕਰ ਦੋ, ਡਿਵਾਈਡ ਕਰ ਦੋ, ਤੁਹਾਡਾ ਕੀ ਆਜੂ ਆਨਸਰ। ਡਿਵਾਈਡ ਦਾ ਮਤਲਬ ਪਝੱਤਰ ਹਜ਼ਾਰ ਗੁਣਾ ਅੱਠ ਵੰਡੋ ਕੀ ਕਰ ਦੋ? ਦੋ ਸੌ। ਜ਼ੀਰੋ ਨਾਲ ਜ਼ੀਰੋ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਦੋ ਏਕਮ ਦੋ, ਚਾਰ ਦੂਣੀ ਅੱਠ। ਤਾਂ ਸੱਤ ਸੌ ਪੰਜਾਹ ਨੂੰ ਜੇ ਚਾਰ ਨਾਲ ਗੁਣਾ ਕਰੀਏ ਕਿੰਨਾ ਬਣ ਜੂ? ਤਿੰਨ ਹਜ਼ਾਰ। ਤਾਂ ਆਪਣਾ ਆਨਸਰ ਕਿੰਨਾ ਆ ਜਾਣਾ ਇਹਦਾ? ਤਿੰਨ ਹਜ਼ਾਰ। ਤਿੰਨ ਹਜ਼ਾਰ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਸਮਝ ਲੱਗ ਗਿਆ ਬੇਟਾ? ਪਹਿਲਾਂ ਪੰਨੇ ਕੱਢ ਲਓ, ਉਹਨੂੰ ਕਾਪੀ ਦੇ ਵਿੱਚ ਜਿੰਨੇ ਪੰਨੇ ਆ ਉਹਦੇ ਕੀ ਕਰ ਦਿਓ? ਭਾਗ ਕਰ ਦਿਓ।
ਇੱਕ ਸੌ ਇੱਕ ਦੇ ਕਈ ਬੱਚੇ ਸੱਤਵੀਂ ਦੇ ਜ਼ਰੂਰ ਧਿਆਨ ਦੇਣ ਬੇਟਾ, ਅੱਠਵੀਂ ਦੇ ਵਿੱਚ ਵੀ ਲਗਭਗ ਤੁਹਾਡੇ ਵਾਲੇ ਸਾਮੀ ਨੇ। ਸੋ ਛੇਵੀਂ ਦੀ ਵੀਡੀਓ ਤੇ ਅੱਠਵੀਂ ਦੀ ਵੀਡੀਓ ਜ਼ਰੂਰ ਨਾਲ ਦੇਖ ਲਿਓ, ਤੁਹਾਡਾ ਫਾਇਦਾ ਹੋਊਗਾ। ਇੱਕ ਸੌ ਇੱਕ ਦੇ ਅਗੇਤਰ ਅਤੇ ਇੱਕ ਸੌ ਇੱਕ ਦੇ ਪਿਛੇਤਰ ਦਾ ਗੁਣਨਫਲ ਕਿੰਨਾ ਹੋਵੇਗਾ? Product of successor of ਇੱਕ ਸੌ ਇੱਕ ਤੇ ਪ੍ਰੀਡੈਸਰ ਆਫ ਇੱਕ ਸੌ ਇੱਕ। ਇੱਕ ਸੌ ਇੱਕ ਦਾ ਅਗੇਤਰ ਹੁੰਦਾ ਬੇਟਾ ਇੱਕ ਸੌ ਦੋ, ਗੁਣਾ ਕਰਨਾ ਹੈ ਪ੍ਰੀਡੈਸਰ। ਇੱਕ ਸੌ ਇੱਕ ਦਾ ਪਿਛੇਤਰ ਹੁੰਦਾ ਸੌ, ਤਾਂ ਸੌ ਦੀ ਗੁਣਾ ਕਰਨੀ ਇੱਕ ਸੌ ਦੋ ਨਾਲ, ਇੱਕ ਸੌ ਦੋ ਗੁਣਾ ਇੱਕ ਇੱਕ ਸੌ ਦੋ, ਮਗਰ ਲੱਗ ਗਿਆ ਦੋ ਜ਼ੀਰੋ, ਤਾਂ ਆਨਸਰ ਕਿੰਨਾ ਆ ਗਿਆ? ਦਸ ਹਜ਼ਾਰ ਦੋ ਸੌ, ਯਾਨੀ ਕਿ ਪਹਿਲੀ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ। ਲਗਭਗ ਇਦਾਂ ਦਾ ਸਵਾਲ ਤੁਹਾਨੂੰ ਦੱਸਿਆ ਅੱਠਵੀਂ 'ਚ ਵੀ ਨੇ, ਜ਼ਰੂਰ ਦੇਖਣੇ। ਬਹੱਤਰ ਕਰੋੜ ਇੱਕ ਲੱਖ ਪਚਾਸੀ ਹਜ਼ਾਰ ਉਨਾਸੀ ਲਈ ਸੰਖਿਆ ਕੀ ਹੋਵੇਗੀ? ਬਹੱਤਰ ਕਰੋੜ, ਲਓ ਜੀ, ਇੱਕ ਲੱਖ, ਇੱਕ ਲੱਖ ਦਾ ਮਤਲਬ ਜ਼ੀਰੋ ਇੱਕ ਲਿਖਣਾ ਹੈ, ਕਿਉਂਕਿ ਲੱਖ ਤੇ ਦਸ ਲੱਖ ਦੋ ਚੀਜ਼ਾਂ ਹੁੰਦੀਆਂ ਨੇ। ਪਚਾਸੀ ਹਜ਼ਾਰ, ਪਚਾਸੀ ਹਜ਼ਾਰ, ਉਣਾਨਵੇਂ, ਉਨਾਸੀ, ਜਿਹਨੂੰ ਪੰਜਾਬੀ 'ਚ ਉਨਾਸੀ ਬੋਲਦੇ। ਤਾਂ ਉਨਾਸੀ ਲਿਖਣ ਤੋਂ ਬਾਅਦ ਮੂਹਰੇ ਜ਼ੀਰੋ ਜ਼ਰੂਰ ਲਾਉਣੀ ਹੈ, ਕਿਉਂਕਿ ਇਹਦੇ ਵਿੱਚ ਲਾਸਟ ਦੇ ਉੱਤੇ ਸੈਂਕੜੇ ਦੇ ਵਿੱਚ ਤਿੰਨ ਨੰਬਰ ਹੁੰਦੇ ਨੇ ਆਪਣੇ ਕੋਲ, ਤਾਂ ਇਹ ਨੰਬਰ ਜਿੱਥੇ ਵੀ ਤੁਹਾਨੂੰ ਨਜ਼ਰ ਆਉਂਦਾ ਉਹ ਤੁਹਾਡਾ ਕੀ ਹੈ? ਆਨਸਰ ਹੈ। ਮੈਨੂੰ ਨਜ਼ਰ ਆ ਗਿਆ ਆਪਸ਼ਨ ਨੰਬਰ ਦੋ ਦੇ ਵਿੱਚ, ਤਾਂ ਆਪਸ਼ਨ ਨੰਬਰ ਦੋ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਬਹੱਤਰ ਕਰੋੜ, ਪੜ੍ਹ ਕੇ ਵੀ ਦੇਖ ਲੈਣਾ, ਬਹੱਤਰ ਕਰੋੜ ਇੱਕ ਲੱਖ ਪਚਾਸੀ ਹਜ਼ਾਰ ਉਨਾਸੀ। ਭਾਰਤੀ ਸੰਖਿਆ ਪ੍ਰਣਾਲੀ ਦੇ ਵਿੱਚ ਬਾਰਾਂ ਮਿਲੀਅਨ ਲਿਖਣੇ ਨੇ, ਕਿੰਨੇ ਹੁੰਦੇ? ਕਿੰਨਾ ਲਿਖਣਾ? ਬਾਰਾਂ ਮਿਲੀਅਨ। ਤਾਂ ਬਾਰਾਂ ਮਿਲੀਅਨ ਇਹ ਹੋ ਗਈ ਇੰਟਰਨੈਸ਼ਨਲ ਪ੍ਰਣਾਲੀ, ਤਿੰਨ ਤਿੰਨ ਛੱਡ ਕੇ ਲੱਗਦਾ। ਹੁਣ ਆਪਾਂ ਇੰਡੀਅਨ ਲਿਖਣਾ, ਇੰਡੀਅਨ ਦੇ ਵਿੱਚ ਕਿੰਨੇ ਛੱਡ ਕੇ ਲਿਖਦਾ? ਤਿੰਨ ਛੱਡ ਕੇ, ਫਿਰ ਦੋ ਛੱਡ ਕੇ, ਫਿਰ ਦੋ ਛੱਡ ਕੇ। ਇਹ ਹੋ ਗਿਆ ਇੰਡੀਅਨ ਸਿਸਟਮ। ਜਿੱਥੇ ਤੁਹਾਨੂੰ ਇਹ ਚੀਜ਼ ਨਜ਼ਰ ਆ ਰਹੀ ਹੈ ਉਹ ਤੁਹਾਡਾ ਕੀ ਹੈ? ਆਨਸਰ ਹੈ। ਆਪਸ਼ਨ ਨੰਬਰ ਚਾਰ ਤੁਹਾਡਾ ਕੀ ਹੋ ਗਿਆ? ਆਨਸਰ ਹੋ ਗਿਆ। ਛੇਵਾਂ ਸਵਾਲ ਹੈ ਦਸ ਹਜ਼ਾਰ, ਦਸ ਹਜ਼ਾਰ। ਲਓ ਜੀ, ਦਸ ਹਜ਼ਾਰ ਲਿਖਤਾ। ਦਸ ਹੰਡਰਡ, ਦਸ ਸੈਂਕੜੇ, ਇਹ ਹੋ ਗਿਆ ਹੰਡਰਡ, ਕਿੰਨੇ ਹੰਡਰਡ? ਦਸ, ਫਿਰ ਦਸ, ਸਾਰਿਆਂ ਦਾ ਕੀ ਕਰਨਾ ਹੈ? ਜੋੜ। ਉਹ ਪੁੱਠਾ ਲਿਖਤਾ, ਇੱਕ ਮਿੰਟ, ਦਸ, ਕਿਉਂਕਿ ਦਸ ਸੀ ਨਾ, ਮੈਂ ਜ਼ੀਰੋ ਇੱਕ ਲਿਖਤਾ, ਧਿਆਨ ਰੱਖਣਾ ਤੁਸੀਂ ਨਾ ਗਲਤੀ ਕਰ ਦਿਓ। ਜੋੜੋ ਜ਼ੀਰੋ ਇੱਕ ਜ਼ੀਰੋ ਇੱਕ ਇੱਕ, ਤਾਂ ਆਨਸਰ ਕਿੰਨਾ ਆ ਗਿਆ? ਇੱਕ ਇੱਕ ਜ਼ੀਰੋ ਇੱਕ ਜ਼ੀਰੋ, ਯਾਨੀ ਕਿ ਆਪਸ਼ਨ ਨੰਬਰ ਕਿਹੜੀ ਆ ਗਈ? ਤੀਜੀ। ਸੋ ਤੀਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ, ਤੁਹਾਡਾ ਕੀ ਹੈ? ਆਨਸਰ। ਠੀਕ ਹੈ ਬੇਟਾ। ਹੁਣ ਆਪਾਂ ਸੱਤਵੇਂ ਸਵਾਲ 'ਚ ਦੇਖਣਾ, ਸਾਰਣੀ ਨੂੰ ਪੜ੍ਹਨੀ ਹੈ ਤੇ ਆਨਸਰ ਦੇਣੇ ਨੇ। ਕੀ ਪੁੱਛਿਆ ਇਹਨਾਂ ਨੇ?
ਕੈਨੋਪਸ ਅਤੇ ਆਰਕਟਰਸ ਤਾਰਿਆਂ ਦੇ ਵਿਆਸ ਦਾ ਕਿੰਨਾ ਅੰਤਰ ਹੈ? ਅੰਤਰ ਪੁੱਛਿਆ, ਡਿਫਰੈਂਸ ਪੁੱਛਿਆ। ਕਿਹਦੇ ਕਿਹਦੇ? ਇੱਕ ਤਾਂ ਆ ਪੁੱਛਿਆ ਕੈਨੋਪਸ, ਇੱਕ ਆਰਕਟਸ, ਦੋਨਾਂ ਦਾ ਅੰਤਰ ਹੈ, ਡਿਫਰੈਂਸ ਕੱਢਣਾ, ਵੱਡੇ ਚੋਂ ਛੋਟੀ ਰਕਮ ਘਟਾਉਣੀ, ਬਸ ਇੰਨਾ ਹੀ ਕੰਮ ਹੈ। ਦੋ ਰਕਮ ਹੀ ਘੁੰਮ ਗਈ। ਲਓ ਜੀ, ਦੋ ਪੰਜ ਨੌ ਚਾਰ ਇੱਕ ਨੌ ਦੋ ਜ਼ੀਰੋ ਵਿੱਚੋਂ ਕੀ ਘਟਾਉਣਾ? ਇੱਕ ਨੌ ਅੱਠ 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 ਜ਼ੀਰੋ ਜ਼ੀਰੋ। ਥੋੜ੍ਹਾ ਰਕਮ ਹੁਣ ਇੱਕ ਦੂਜੇ ਦੇ ਥੱਲੇ ਧਿਆਨ ਨਾਲ ਲਿਖਣਾ, ਫਿਰ ਤੁਹਾਡੇ ਸਵਾਲ 'ਚ ਕੋਈ ਦਿੱਕਤ ਨਹੀਂ ਆਉਂਦੀ। ਜ਼ੀਰੋ ਜ਼ੀਰੋ ਇੱਕ, ਇੱਥੋਂ ਇੱਕ ਨੂੰ ਲੈ ਲਿਆ, ਕੋਲ ਗਿਆਰਾਂ ਬਣ ਗਈ, ਗਿਆਰਾਂ ਚੋਂ ਅੱਠ ਕੱਢੇ ਤਿੰਨ, ਇਹਦੇ ਕੋਲ ਰਹਿ ਗਏ ਸੀ ਤਿੰਨ, ਤੇਰਾਂ ਬਣ ਗਈ, ਤੇਰਾਂ ਚੋਂ ਅੱਠ ਕੱਢੀਏ ਪੰਜ, ਉਰੇ ਰਹਿ ਗਏ ਅੱਠ, ਅੱਠਾਂ ਚੋਂ ਅੱਠ ਕੱਢੀਏ ਜ਼ੀਰੋ, ਉਰੇ ਇੱਕ ਇਹਨੂੰ ਦੇ ਦਿੱਤਾ ਪੰਦਰਾਂ, ਪੰਦਰਾਂ 'ਚ ਨੌ ਕੱਢੇ ਛੇ, ਉਰੇ ਬਚ ਗਿਆ ਜ਼ੀਰੋ। ਜ਼ੀਰੋ ਲਾਉਣ ਦੀ ਲੋੜ ਨਹੀਂ ਹੁੰਦੀ। ਤਾਂ ਅੰਤਰ ਕਿੰਨਾ ਆ ਗਿਆ? ਛੇ ਜ਼ੀਰੋ ਪੰਜ ਤਿੰਨ ਇੱਕ ਦੋ ਜ਼ੀਰੋ, ਸੱਠ ਲੱਖ ਤਰਵੰਜਾ ਹਜ਼ਾਰ ਇੱਕ ਸੌ। ਤਾਂ ਤੁਸੀਂ ਦੋ ਨੰਬਰ ਆਪਸ਼ਨ ਦੇ ਉੱਤੇ ਟਿੱਕ ਲਗਾ ਦੇਣਾ, ਤੁਹਾਡੀ ਦੋ ਨੰਬਰ ਆਪਸ਼ਨ ਇਹਦਾ ਆਨਸਰ ਹੈ। ਬੜਾ ਹੀ ਇੰਟਰਸਟਿੰਗ ਜਿਹਾ ਸਵਾਲ ਹੈ, ਘੁਮਾ ਕੇ ਜੇ ਪਾਇਆ ਹੋਇਆ। ਇੱਕ ਮੋਬਾਇਲ ਨੰਬਰ ਵਿੱਚ ਦਸ ਅੰਕ ਹੁੰਦੇ ਨੇ, ਸਭ ਨੂੰ ਪਤਾ ਹੈ। ਜਿਹੜੇ ਪਹਿਲੇ ਚਾਰ ਅੰਕ ਨੇ ਉਹ ਨੌ, ਨੌ, ਅੱਠ ਅਤੇ ਸੱਤ ਨੇ। ਜਿਹੜੇ ਆਖਰੀ ਤਿੰਨ ਅੰਕ ਨੇ ਨੌ, ਨੌ, ਅੱਠ, ਸੱਤ, ਇਹ ਹੋ ਗਏ ਪਹਿਲੇ ਚਾਰ ਅੰਕ। ਆਖਰੀ ਜਿਹੜੇ ਤਿੰਨ ਅੰਕ ਨੇ ਉਹ ਕਿੰਨੇ ਨੇ? ਤਿੰਨ, ਪੰਜ, ਪੰਜ। ਚੇਂਜ ਹੋ ਸਕਦਾ ਅੱਗੇ ਪਿੱਛੇ, ਪੈਟਰਨ ਵੀ ਕੁਛ ਵੀ ਹੋ ਸਕਦਾ। ਬਾਕੀ ਦੇ ਜਿਹੜੇ ਅੰਕ ਨੇ ਉਹ ਕੀ ਨੇ? ਵੱਖਰੇ ਨੇ। ਵੱਖਰੇ ਇਨ ਦਾ ਸੈਂਸ ਮੇਰੇ ਕੋਲ ਕੀ ਕੁਛ ਆ ਗਿਆ? ਨੌ ਆ ਗਿਆ, ਅੱਠ ਆ ਗਿਆ, ਸੱਤ ਆ ਗਿਆ, ਤਿੰਨ ਆ ਗਿਆ ਅਤੇ ਪੰਜ ਆ ਗਿਆ। ਮੇਰੇ ਕੋਲ ਕੀ ਕੁਛ ਨਹੀਂ ਆਇਆ? ਛੇ, ਚਾਰ, ਦੋ, ਇੱਕ, ਜ਼ੀਰੋ। ਮਤਲਬ ਛੇ, ਚਾਰ, ਦੋ, ਇੱਕ ਅਤੇ ਜ਼ੀਰੋ ਮੇਰੇ ਕੋਲ ਮਿਸ ਨੇ, ਤੁਸੀਂ ਧਿਆਨ 'ਚ ਰੱਖਿਓ। ਛੇ, ਚਾਰ, ਦੋ, ਇੱਕ ਅਤੇ ਜ਼ੀਰੋ ਇਹ ਹਜੇ ਤੱਕ ਆਏ ਨਹੀਂ ਹੈਗੇ ਅੰਕ। ਬਾਕੀ ਦੇ ਅੰਕ ਵੱਖਰੇ ਨੇ ਅਤੇ ਮੋਬਾਇਲ ਨੰਬਰ ਨੂੰ ਸਭ ਤੋਂ ਵੱਡੀ ਸੰਭਾਵਿਤ ਸੰਖਿਆ ਬਣਾਉਂਦੇ ਨੇ। ਇਹ ਅੰਕ ਕਿਹੜੇ ਹੋ ਸਕਦੇ ਨੇ? ਮਤਲਬ ਜਿਹੜੇ ਅੰਕ ਮੇਰੇ ਕੋਲ ਮਿਸ ਹੋ ਗਏ, ਇਹਨਾਂ ਤੋਂ ਵੱਖਰੇ ਨੇ, ਤਾਂ ਉਹ ਕਿਹੜੇ ਨੰਬਰ ਹੋ ਸਕਦੇ ਨੇ ਵੀ ਸੰਖਿਆ ਆਪਣੀ ਸਾਰਿਆਂ ਤੋਂ ਕੀ ਬਣ ਜੇ? ਵੱਡੀ ਬਣ ਜੇ। ਤਾਂ ਹੁਣ ਇਹਨਾਂ ਪੰਜਾਂ ਦੇ ਵਿੱਚੋਂ ਦੇਖੋ ਕਿਹੜੇ ਅੰਕ ਲੈ ਸਕਦੇ ਆਪਾਂ। ਅੰਕ ਵੱਖਰੇ ਲੈਣੇ ਨੇ, ਸੇਮ ਲੈਣੇ ਨਹੀਂ।
ਤਾਂ ਕਿਹੜੇ ਲਈਏ? ਛੇ, ਚਾਰ, ਦੋ। ਤਾਂ ਆਪਾਂ ਕਿਹੜੇ ਅੰਕ ਲਵਾਂਗੇ? ਛੇ, ਚਾਰ ਤੇ ਦੋ। ਛੇ, ਚਾਰ, ਦੋ। ਤਾਂ ਇਸ ਤਰ੍ਹਾਂ ਜਿਹੜੀ ਸੰਖਿਆ ਬਣੂਗੀ ਆਪਣੇ ਕੋਲ, ਉਹ ਵੱਡੀ ਸੰਭਾਵਿਤ ਬਣ ਜੂਗੀ। ਤਾਂ ਆਪਾਂ ਆਪਸ਼ਨ ਲੈਣੀ ਹੈ ਨੰਬਰ ਤਿੰਨ। ਠੀਕ ਹੈ, ਹੋ ਸਕਦਾ ਵੀ ਕੋਈ ਕਿਸੇ ਹੋਰ ਢੰਗ ਨਾਲ ਕਰੇ, ਪਰ ਆਪਣੀ ਸਮਝ ਦੇ ਮੁਤਾਬਕ ਜਿਵੇਂ ਲਿਖਿਆ ਨੇ, ਬਾਕੀ ਦੇ ਅੰਕ ਕੀ ਨੇ? ਵੱਖਰੇ ਨੇ। ਵੱਖਰੇ ਨੇ ਮਤਲਬ ਇਹਨਾਂ ਦੇ ਨਾਲ ਦੇ ਨਹੀਂ ਹੈਗੇ। ਸਭ ਤੋਂ ਵੱਡੀ ਸੰਖਿਆ ਵੀ ਬਣਾਉਣੀ ਹੈ ਤਾਂ ਵੱਡੀ ਸੰਖਿਆ ਇਹ ਹੀ ਇਹਦੀ ਬਣਦੀ ਹੈ, ਛੇ, ਚਾਰ, ਦੋ। ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਗਲਤ ਪੁੱਛਿਆ ਕਿਹੜਾ ਗਾ? Not true, ਧਿਆਨ ਦੇਣਾ। H C F of two distinct prime number is one. ਦੋ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਇੱਕ ਹੁੰਦਾ, ਬਿਲਕੁਲ ਸਹੀ ਹੈ। ਇਹਨਾਂ ਨੇ ਤਾਂ ਆਪਣਾ ਗਲਤ ਪੁੱਛਿਆ ਨਾ। ਦੋ ਸਹਿ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ, ਹੁਣ ਜਿਹੜੇ ਸਹਿ ਅਭਾਜ ਨੇ, ਸਹਿ ਅਭਾਜ ਦਾ ਮਤਲਬ ਕੀ ਹੁੰਦਾ? ਜਿਨ੍ਹਾਂ ਦਾ ਮੰਮਾ ਸੱਸਾ ਵਾਵਾ ਇੱਕ ਹੋਵੇ, ਜਿਵੇਂ ਪੰਜ ਤੇ ਸੱਤ, ਦੋਨਾਂ ਦਾ ਮੰਮਾ ਸੱਸਾ ਵਾਵਾ ਕਿੰਨਾ? ਇੱਕ। ਇਹ ਵੀ ਕਥਨ ਕੀ ਹੈ? ਬਿਲਕੁਲ ਸਹੀ ਹੈ। ਪਹਿਲਾ ਵੀ ਸਹੀ ਹੋ ਗਿਆ, ਦੂਜਾ ਵੀ ਸਹੀ ਹੋ ਗਿਆ। ਦੋ ਲਗਾਤਾਰ ਜਿਸਤ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਦੋ ਹੁੰਦਾ। ਲਗਾਤਾਰ ਜਿਸਤ ਸੰਖਿਆਵਾਂ ਦਾ ਮਤਲਬ ਹੈ ਜਿਵੇਂ ਛੇ ਤੇ ਅੱਠ, ਇਹਨਾਂ ਦਾ ਮੰਮਾ ਸੱਸਾ ਵਾਵਾ ਵੀ ਦੋ ਹੁੰਦਾ। ਇਹ ਵੀ ਬਿਲਕੁਲ ਕੀ ਹੈ? ਠੀਕ ਹੈ। ਇੱਕ ਜਿਸਤ ਸੰਖਿਆ ਤੇ ਇੱਕ ਟਾਂਕ ਸੰਖਿਆ ਦਾ ਮੰਮਾ ਸੱਸਾ ਵਾਵਾ ਜਿਸਤ ਸੰਖਿਆ ਹੁੰਦਾ। ਦੇਖੋ ਬੇਟਾ, ਇੱਕ ਜਿਸਤ ਸੰਖਿਆ ਕੀ, ਇੱਕ ਟਾਂਕ ਸੰਖਿਆ। ਜਿਸਤ ਸੰਖਿਆ ਮੰਨ ਲਓ ਚਾਰ ਹੈ ਤੇ ਟਾਂਕ ਸੰਖਿਆ ਮੰਨ ਲਓ ਪੰਜ ਹੈ। ਇਹਦਾ ਮੰਮਾ ਸੱਸਾ ਵਾਵਾ ਕਹਿੰਦੇ ਜਿਸਤ ਸੰਖਿਆ ਹੁੰਦੀ ਹੈ। ਜਦੋਂ ਹੁਣ ਪੰਜ ਦੇ ਵਿੱਚ ਗੁਣਨਖੰਡ ਦੋ ਹੀ ਨਹੀਂ ਹੈਗਾ, ਮਤਲਬ ਜਿਹੜੀ ਸੰਖਿਆ ਟਾਂਕ ਹੋ ਗਈ ਉਹ ਦੋ ਤੇ ਵੰਡੀ ਹੋਈ ਨਹੀਂ ਜਾਂਦੀ, ਤਾਂ ਫਿਰ ਮੰਮਾ ਸੱਸਾ ਵਾਵਾ ਵੀ ਜਿਸਤ ਕਿਵੇਂ ਹੋ ਸਕਦਾ? ਤੋ ਇਹ ਕਥਨ ਆਪਣਾ ਕੀ ਹੋ ਗਿਆ? ਗਲਤ। ਗਲਤ ਮਤਲਬ ਗਲਤੀ ਤਾਂ ਪੁੱਛਿਆ ਉਹਨਾਂ ਨੇ, ਤਾਂ ਤੁਸੀਂ ਨੰਬਰ ਚਾਰ ਦੇ ਉੱਤੇ ਟਿੱਕ ਲਗਾ ਦੇਣੀ ਹੈ। ਹੇਠਾਂ ਦਿੱਤੇ ਕਥਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਗਲਤ ਕਿਹੜਾ? ਇੱਥੇ ਵੀ ਗਲਤ ਪੁੱਛਿਆ, ਫਾਲਸ ਪੁੱਛਿਆ। ਅਭਾਜ ਸੰਖਿਆਵਾਂ ਦੀ ਗਿਣਤੀ ਅਨੰਤ ਹੈ, ਇਨਫਾਈਨਾਈਟ ਹੈ, ਬਹੁਤ ਸਾਰੀਆਂ ਅਭਾਜ ਸੰਖਿਆਵਾਂ ਨੇ, ਬਿਲਕੁਲ ਸਹੀ। ਸਾਰੀਆਂ ਅਭਾਜ ਸੰਖਿਆਵਾਂ ਟਾਂਕ ਹਨ। ਆਪਾਂ ਜਦੋਂ ਅਭਾਜ ਸੰਖਿਆਵਾਂ ਸਟਾਰਟ ਕਰਦੇ ਹਾਂ, ਆਪਾਂ ਕਿੱਥੋਂ ਕਰਦੇ ਹਾਂ? ਦੋ, ਤਿੰਨ, ਪੰਜ, ਸੱਤ। ਸਭ ਤੋਂ ਪਹਿਲੀ ਸੰਖਿਆ ਕੀ ਹੈ? ਪ੍ਰਾਈਮ ਨੰਬਰ, ਅਭਾਜ ਸੰਖਿਆ ਦੋ, ਤੇ ਦੋ ਕੀ ਹੈ?
ਜਿਸ ਈਵਨ ਨੰਬਰ ਤੇ ਇਹ ਕਹੀ ਜਾਂਦੇ ਔਡ ਨੰਬਰ, ਮਤਲਬ ਪੰਜਾਬੀ ਚ ਟਾਂਕ। ਤਾਂ ਦੂਜਾ ਕਥਨ ਹੀ ਕੀ ਹੋ ਗਿਆ? ਆਪਣਾ ਆਨਸਰ ਹੋ ਗਿਆ, ਕਿਉਂਕਿ ਇਹਨਾਂ ਨੇ ਗਲਤ ਪੁੱਛਿਆ ਸੀ। ਇਹ ਕਥਨ ਕੀ ਹੈ? ਗਲਤ ਹੈ। ਉਸ ਤੋਂ ਬਾਅਦ ਵਾਲੇ ਕਥਨ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਇੱਕ ਅਭਾਜ ਸੰਖਿਆ ਦੇ ਦੋ ਹੀ ਗੁਣਨਖੰਡ ਹੁੰਦੇ ਨੇ। ਹਾਂ, ਜਿਵੇਂ ਸੱਤ ਦੇ ਦੋ ਹੀ ਗੁਣਨਖੰਡ ਹੈ, ਇੱਕ ਇੱਕ ਤੇ ਇੱਕ ਸੱਤ। ਗਿਆਰਾਂ ਦੇ ਵੀ ਦੋ ਹੀ ਗੁਣਨਖੰਡ ਹੈ, ਇੱਕ ਤੇ ਗਿਆਰਾਂ। ਤੇਰਾਂ ਦੇ ਵੀ ਦੋ ਹੀ ਗੁਣਨਖੰਡ ਹੈ, ਇੱਕ ਤੇ ਤੇਰਾਂ। ਤੇ ਇਹ ਕਥਨ ਬਿਲਕੁਲ ਸਹੀ ਸੀ। ਨੱਬੇ ਅਤੇ ਸੌ ਦੇ ਵਿਚਕਾਰ ਇੱਕ ਹੀ ਪ੍ਰਾਈਮ ਨੰਬਰ ਹੈ। ਕਿਹੜਾ ਗਾ? ਸਤਾਨਵੇਂ। ਇਕੱਲਾ ਇਹੀ ਪ੍ਰਾਈਮ ਨੰਬਰ ਹੈ, ਇਹ ਤੋਂ ਬਿਨਾਂ ਹੋਰ ਕੋਈ ਪ੍ਰਾਈਮ ਨੰਬਰ ਨੱਬੇ ਤੇ ਸੌ ਦੇ ਵਿਚਕਾਰ ਨਹੀਂ ਹੈਗਾ। ਇਹ ਵੀ ਸਹੀ ਸੀ। ਤਾਂ ਗਲਤ ਕੀ ਸੀ? ਇਕੱਲਾ ਨੰਬਰ ਦੋ। ਦੋ ਪ੍ਰਾਕਿਰਤਿਕ ਸੰਖਿਆਵਾਂ P ਅਤੇ Q ਦੇ ਸੰਬੰਧ ਦੇ ਵਿੱਚੋਂ ਕਿਹੜਾ ਕਥਨ ਸਹੀ ਹੈ? P ਕੀ ਇੱਕ ਅਭਾਜ, ਮਤਲਬ P ਕੀ ਹੈ? ਪ੍ਰਾਈਮ, ਤੇ Q ਕੀ ਹੈ? ਭਾਜ। ਭਾਜ ਮਤਲਬ ਕੰਪੋਜਿਟ। Q ਕੀ ਹੈ? ਕੰਪੋਜਿਟ, ਜਿਹਨੂੰ ਪੰਜਾਬੀ ਚ ਬੋਲਦੇ ਆ ਭਾਜ। ਤਾਂ ਇਹਨਾਂ 'ਚ ਕਿਹੜਾ ਕਥਨ ਹੈ ਜਿਹੜਾ ਉਹ ਠੀਕ ਹੈ? ਦੇਖੋ ਧਿਆਨ ਨਾਲ, ਜੇ P prime ਹੈ, Q composite. Prime ਮਤਲਬ ਮੰਨ ਲਓ ਤਿੰਨ ਗੁਣਾ ਕੰਪੋਜਿਟ, ਕੰਪੋਜਿਟ ਮਤਲਬ ਨੌਂ ਲੈ ਲਓ, ਕਿਉਂਕਿ ਨੌਂ ਤਿੰਨ ਤੇ ਵੰਡੀ, ਨੌਂ ਤੀਆ ਸਤਾਈ। ਇਹਨਾਂ ਨੇ ਵੀ ਆਖਿਆ P ਗੁਣਾ Q ਇੱਕ ਟਾਂਕ ਸੰਖਿਆ ਹੋ ਸਕਦੀ ਹੈ, ਹੋਵੇ ਨਾ ਹੋਵੇ, ਮਤਲਬ ਕਦੇ ਨਾ ਕਦੇ ਤਾਂ ਹੋ ਸਕਦੀ ਹੈ। ਕਥਨ ਬਿਲਕੁਲ ਕੀ ਹੈ? ਸਹੀ ਹੈ। Q ਬਟੇ P ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਹੁਣ ਮੈंने Q ਕਿੰਨਾ ਲਿੱਤਾ ਸੀ? ਨੌਂ। P ਕਿੰਨਾ ਲਿੱਤਾ ਸੀ? ਤਿੰਨ। ਨੌਂ ਨੂੰ ਤਿੰਨ ਤੇ ਵੰਡ ਦਿਓ, ਕਿੰਨਾ ਆ ਗਿਆ? ਤਿੰਨ। ਤੇ ਤਿੰਨ ਕੀ ਹੈ ਮੇਰੇ ਕੋਲੇ? ਅਭਾਜ ਸੰਖਿਆ। ਤਾਂ ਦੂਜਾ ਕਥਨ ਵੀ ਮੇਰਾ ਹੋ ਸਕਦਾ। ਮੈਂ ਸਾਫ਼ ਕਰਤਾ ਇੱਕ ਵਾਰੀ, ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ। ਹੁਣ ਆਪਾਂ ਤੀਜਾ ਦੇਖੀਏ। P ਜੋੜ Q ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਲਓ ਜੀ, P ਕੀ ਹੈ? ਅਭਾਜ ਸੰਖਿਆ। Q ਕੀ ਹੈ? ਨੌਂ ਲੈ ਲੈਂਦੇ ਆਪਾਂ ਕੰਪੋਜਿਟ ਨੰਬਰ। ਦੋਨਾਂ ਨੂੰ ਜੋੜੀਏ, ਕਿੰਨਾ ਬਣ ਗਿਆ? ਗਿਆਰਾਂ। ਤੇ ਗਿਆਰਾਂ ਕੀ ਹੈ ਮੇਰੇ ਕੋਲੇ? ਫੇਰ ਫੇਰ ਅਭਾਜ ਸੰਖਿਆ। ਤੋਂ ਤੀਜਾ ਕਥਨ ਵੀ ਕੀ ਹੈ? ਠੀਕ ਹੈ। ਤੇ ਇਹਨਾਂ ਨੇ ਪੁੱਛਿਆ ਵੀ ਕੀ ਆਪਣੇ ਤੋਂ ਠੀਕ, ਹੁਣ ਕੀਤੇ ਲਾਈਏ? ਮਾੜਾ ਰੁਕ ਜਾਓ, ਚੌਥੀ ਆਪਸ਼ਨ ਵੀ ਦੇਖ ਲਓ, ਉਪਰੋਕਤ ਸਾਰੇ। ਇਹਦੇ ਵਿੱਚ ਬੇਟਾ ਕੀ ਆਪਾਂ ਆਨਸਰ ਲਾਵਾਂਗੇ? ਉਪਰੋਕਤ ਸਾਰੇ।
ਸਮੂਹ ਐਸ ਦੋ ਸੌ, ਦੋ ਸੌ ਇੱਕ, ਦੋ ਸੌ ਦੋ ਕਿੱਥੋਂ ਤੱਕ ਜਾ ਰਹੀਆਂ? ਤਿੰਨ ਸੌ ਤੱਕ। ਕਿੰਨੀਆਂ ਸੰਖਿਆਵਾਂ ਪੰਜ ਨਾਲ ਵੰਡੀਆਂ ਜਾਂਦੀਆਂ ਹਨ? ਹੁਣ ਪੰਜ ਨਾਲ ਪੁੱਛਿਆ ਬੇਟਾ, ਇੱਦੋਂ ਮੈਂ ਤੁਹਾਨੂੰ ਸੌਖਾ ਕਰਕੇ ਸਮਝਾਉਣਾ। ਮੰਨ ਲਓ ਦੋ ਸੌ ਤੋਂ ਲੈ ਕੇ ਦੋ ਸੌ ਇੱਕ, ਦੋ ਸੌ ਦਸ ਤੱਕ ਹੁੰਦੀਆਂ, ਤਾਂ ਆਪਾਂ ਕਿੰਨਾ ਆਨਸਰ ਲਿਖਦੇ? ਤਾਂ ਬੱਚੇ ਫਟਾਫਟ ਬੋਲਦੇ ਆ ਪੰਜ ਨਾਲ ਸਰ ਵੀ ਕਿਹੜੇ ਕਿਹੜੇ ਵੰਡੀਆਂ ਜਾਣਗੀਆਂ? ਦੋ ਸੌ ਵੰਡੀ ਜਾਊਗੀ, ਇੱਕ ਵਿਚਾਲੇ ਜੇ ਦੋ ਸੌ ਪੰਜ ਵੰਡੀ ਜਾਊਗੀ, ਲਾਸਟ 'ਤੇ ਕਿਹੜੀ ਵੰਡੀ ਜਾਊ? ਦੋ ਸੌ ਦਸ। ਤਾਂ ਤਿੰਨ ਸੰਖਿਆਵਾਂ ਹੋ ਗਈਆਂ। ਹੁਣ ਇਹ ਤਾਂ ਸੀ ਛੋਟੀ ਰਕਮ, ਤਾਂ ਆਪਾਂ ਫਟਾਫਟ ਤਿੰਨ ਕੱਢ ਲਿਆ। ਜੇ ਮੈਥਡ ਦੇ ਮੁਤਾਬਕ ਕਰੀਏ ਤਾਂ ਤਰੀਕਾ ਕੀ ਹੈ? ਦੋ ਸੌ ਦਸ ਘਟਾਓ ਦੋ ਸੌ, ਵੱਡੀ ਸੰਖਿਆ ਦੇ ਵਿੱਚੋਂ ਛੋਟੀ ਘਟਾ ਦਿਓ, ਜਿੰਨੇ 'ਤੇ ਪੁੱਛਿਆ ਉਨੇ 'ਤੇ ਵੰਡ ਦਿਓ। ਪੰਜ 'ਤੇ ਪੁੱਛਿਆ ਸੀ ਤਾਂ ਪੰਜ 'ਤੇ ਕੀ ਕਰ ਦਿਓ? ਵੰਡ ਦਿਓ। ਦਸ ਵੰਡੋ ਪੰਜ, ਕਿੰਨਾ ਆ ਗਿਆ? ਦੋ। ਹੁਣ ਜਦੋਂ ਆਨਸਰ ਤੁਹਾਡਾ ਦੋ ਆ ਗਿਆ, ਪਰੰਤੂ ਉੱਤੇ ਸੰਖਿਆਵਾਂ ਕਿੰਨੀਆਂ ਕਿੰਨੀਆਂ? ਦੋ ਸੌ, ਦੋ ਸੌ ਪੰਜ ਤੇ ਦੋ ਸੌ ਦਸ। ਸੰਖਿਆਵਾਂ ਕਿੰਨੀਆਂ ਨੇ? ਤਿੰਨ ਨੇ। ਦੋ ਸੌ ਤੋਂ ਲੈ ਕੇ ਦੋ ਸੌ ਦਸ ਤੱਕ ਕਿੰਨੀਆਂ ਸੰਖਿਆਵਾਂ ਸੀ? ਤਿੰਨ ਸੰਖਿਆਵਾਂ ਸੀ, ਉਹ ਵੰਡੀਆਂ ਜਾਂਦੀਆਂ। ਆਨਸਰ ਕਿੰਨਾ ਆਉਂਦਾ? ਦੋ। ਬੇਟਾ ਦੋ ਐਕਚੁਅਲ 'ਚ ਆਨਸਰ ਨਹੀਂ ਹੈ, ਦੋ ਵੰਡ ਕੇ ਆਪਾਂ ਕੱਢਿਆ। ਤਾਂ ਯਾਦ ਰੱਖਣਾ, ਜਿੰਨਾ ਵੀ ਤੁਹਾਡਾ ਆਨਸਰ ਆਉਂਦਾ ਉਹਦੇ 'ਚ ਇੱਕ ਜ਼ਰੂਰ ਜੋੜਨਾ ਰੀਅਲ ਆਨਸਰ ਵਾਸਤੇ, ਅਸਲੀ ਆਨਸਰ ਵਾਸਤੇ। ਤਾਂ ਦੋ ਜੋੜ ਇੱਕ ਆਨਸਰ ਕਿੰਨਾ ਸੀ? ਤਿੰਨ। ਇੱਥੇ ਦੋ ਸੌ ਤੋਂ ਲੈ ਕੇ ਆਪਾਂ ਨੂੰ ਪੁੱਛਿਆ ਕਿਆ ਤੱਕ ਹੈ? ਤਿੰਨ ਸੌ ਤੱਕ। ਤਾਂ ਇੱਥੇ ਵੀ ਇਹੀ ਤਰੀਕਾ ਲਾਵਾਂਗੇ। ਤਿੰਨ ਸੌ ਦੇ ਵਿੱਚੋਂ ਕਿੰਨਾ ਘਟਾ ਦਿਓ? ਦੋ ਸੌ। ਵੰਡੇ ਕਰ ਦਿਓ ਕਿੰਨਾ? ਪੰਜ। ਤਿੰਨ ਸੌ ਦੋ ਸੌ ਕੱਢੀਏ, ਸੌ ਵੰਡੇ ਪੰਜ, ਕਿੰਨਾ ਆ ਗਿਆ? ਵੀਹ। ਤਾਂ ਬੱਚੇ ਫਟਾਫਟ ਵੀਹ ਆਨਸਰ ਲਿਖਿਆ ਤਾਂ ਵੀਹ ਨਹੀਂ ਲਿਖਣਾ, ਕਿੰਨਾ ਲਿਖਣਾ? ਸ਼ਾਬਾਸ਼, ਇੱਕ ਜੋੜ ਕੇ ਵੀਹ ਜੋੜ ਇੱਕ ਬਰਾਬਰ ਇੱਕੀ। ਤਾਂ ਆਨਸਰ ਕਿੰਨਾ ਲਿਖਣਾ ਹੈ? ਇੱਕੀ। ਕਲੀਅਰ ਹੈ ਬੇਟਾ? ਅਗਲਾ ਸਵਾਲ ਹੈ, ਪੈਟਰਨ ਨੂੰ ਵੇਖੋ ਤੇ ਲਿਖੋ। ਪੈਟਰਨ ਵੇਖ ਕੇ ਹੀ ਸਮਝ ਜਾਣਾ ਕੀ ਕਰ ਰਹੇ ਨੇ। ਇੱਕ ਤੇ ਤਿੰਨ ਕਿੰਨੇ ਹੁੰਦੇ ਆ? ਕਹਿੰਦੇ ਚਾਰ। ਇੱਕ ਤਿੰਨ ਪੰਜ ਕਿੰਨੇ ਹੁੰਦੇ ਆ? ਨੌ। ਥੋੜ੍ਹਾ ਧਿਆਨ ਨਾਲ ਦੇਖੋ ਕੀ ਹੋ ਰਿਹਾ। ਮੈਂਨੇ ਐਰੋ ਜਾਣ ਕੇ ਲਾਇਆ ਹੈਗਾ, ਦੇਖੇ ਤੁਹਾਨੂੰ ਐਂ ਲੱਗਦਾ ਵੀ ਕੁਛ ਰਕਮ ਬਣ ਰਹੀ ਹੈ। ਚਾਰ ਦੋ ਦਾ ਵਰਗ ਹੈ, ਨੌ ਤਿੰਨ ਦਾ ਵਰਗ ਹੈ, ਸੋਲਾਂ ਵਰਗ ਮਤਲਬ ਸਕੇਅਰ, ਦੋ ਦੂਣੀ ਚਾਰ। ਜੇ ਨਹੀਂ ਸਮਝ ਲੱਗਿਆ ਇੱਦਾਂ ਲਿਖ ਲਓ, ਕੀ ਹੈ? ਦੋ ਦੂਣੀ ਚਾਰ, ਨੌ ਤੀਓ ਤੀਓ ਨੌ। ਜੇ ਇੱਕ ਦੋ ਰਕਮਾਂ ਸੀ ਤਾਂ ਦੋ ਦੂਣੀ ਚਾਰ। ਇੱਥੇ ਰਕਮਾਂ ਕਿੰਨੀਆਂ? ਤਿੰਨ, ਤੀਓ ਤੀਓ ਨੌ। ਰਕਮਾਂ ਕਿੰਨੀਆਂ ਦੇਖੋ, ਇੱਕ ਦੋ ਤਿੰਨ ਚਾਰ, ਚਾਰ ਰਕਮਾਂ ਨੇ ਤਾਂ ਚੌਕਮ ਚੌਕੀ ਸੋਲਾਂ। ਉਰੇ ਰਕਮਾਂ ਕਿੰਨੀਆਂ ਨੇ? ਪੰਜ ਨੇ, ਤਾਂ ਪੰਜ ਪੰਜ ਪੱਚੀ, ਪੰਜ ਪੰਜ ਪੱਚੀ। ਹੁਣ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਰਕਮਾਂ ਗਿਣ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਤਾਂ ਆਨਸਰ ਕਿੰਨਾ ਹੋਊਗਾ? ਨੌ ਗੁਣਾ ਨੌ। ਤਾਂ ਨੌ ਨੇ ਕਿੰਨਾ ਆਉਂਦਾ? ਇਕਿਆਸੀ। ਤਾਂ ਤੁਸੀਂ ਆਪਸ਼ਨ ਚੌਥੀ ਦੇ ਉੱਤੇ ਟਿੱਕ ਲਗਾ ਦੇਣਾ।
ਇਹ ਵੀ ਬੜਾ ਇੰਟਰਸਟਿੰਗ ਜਿਹਾ ਸਵਾਲ, ਆਰਾਮ ਨਾਲ ਸਮਝ ਲਿਓ, ਕੁਛ ਵੀ ਨਹੀਂ ਹੈਗਾ। ਮੈਂ ਪੰਜ ਅੰਕਾਂ ਦੀ ਸੰਖਿਆ ਹਾਂ। ਲਓ ਜੀ, ਇੱਕ, ਦੋ, ਤਿੰਨ, ਚਾਰ ਤੇ ਇੱਕ, ਪੰਜ। ਪੰਜ ਨਾਲ ਵੰਡੀ ਜਾ ਸਕਦੀ ਹਾਂ ਪਰ ਦਸ ਨਾਲ ਨਹੀਂ। ਹੁਣ ਜਿਹੜੀ ਸੰਖਿਆ ਪੰਜ ਨਾਲ ਵੰਡੀ ਜਾਊ, ਦਸ ਨਾਲ ਨਹੀਂ, ਤਾਂ ਕਲੀਅਰ ਹੈ ਵੀ ਉਹਦੇ ਮਗਰ ਕੀ ਹੋਊਗਾ? ਪੰਜ। ਕਿਉਂ? ਜ਼ੀਰੋ ਤਾਂ ਲੈ ਨਹੀਂ ਸਕਦਾ ਕਿਉਂਕਿ ਦਸ 'ਤੇ ਵੰਡੀ ਨਹੀਂ ਜਾਂਦੀ। ਮੇਰੇ ਦਸਵੇਂ ਅਤੇ ਹਜ਼ਾਰਵੇਂ, ਦਸਵਾਂ ਮਤਲਬ ਆਹ ਦਸਵਾਂ ਬੇਟਾ, ਜਿੱਥੇ ਮੈਂ ਹੁਣ ਐਰੋ ਲਾਇਆ, ਹੁਣ ਮੈਂ ਹਟਾਤਾ, ਆਹ ਹਜ਼ਾਰਵਾਂ ਸਥਾਨ ਹੈ, ਹਟਾਤਾ। ਕੀ ਹੈ? ਕਰਮਵਾਰ ਦੂਜੀ ਅਤੇ ਤੀਜੀ ਕਿਹੜੀ ਸੰਖਿਆ ਕੀ ਪ੍ਰਾਈਮ ਨੰਬਰ ਨੇ? ਦੂਜਾ ਪ੍ਰਾਈਮ ਨੰਬਰ ਕੀ ਹੈ? ਤਿੰਨ। ਪਹਿਲਾ ਪ੍ਰਾਈਮ ਨੰਬਰ ਬੇਟਾ ਦੋ ਹੁੰਦਾ, ਫਿਰ ਤਿੰਨ, ਫਿਰ ਪੰਜ, ਫਿਰ ਸੱਤ। ਤੇ ਹਜ਼ਾਰਵੇਂ ਸਥਾਨ ਤੇ ਕੀ ਹੈ? ਤੀਜੀ ਅਭਾਜ ਸੰਖਿਆ। ਤੀਜੀ ਤੋਂ ਭਾਵ ਕੀ ਹੈ? ਪੰਜ। ਸੈਂਕੜੇ ਸਥਾਨ ਤੇ ਕੀ ਹੈ? ਇੱਕ ਜਿਸਤ ਅਭਾਜ ਸੰਖਿਆ। ਸੈਂਕੜਾ ਮਤਲਬ ਆਹ ਵਾਲਾ। ਕਿਹੜੀ ਸੰਖਿਆ ਉਰੇ? ਜਿਸਤ ਨਾਲੇ ਅਭਾਜ, ਇੱਕੋ ਹੀ ਸੰਖਿਆ ਜਿਹੜੀ ਜਿਸਤ ਵੀ ਹੈ ਨਾਲੇ ਅਭਾਜ ਵੀ, ਉਹ ਕੀ ਰਹੀ ਹੈ? ਦੋ ਹੈ। ਤੇ ਦਸ ਹਜ਼ਾਰਵੇਂ ਸਥਾਨ ਕੀ ਹੈ? ਇਸ ਦਾ ਅੱਧਾ। ਇਸ ਦਾ ਮਤਲਬ ਜਿਹੜੀ ਹੁਣ ਲਿਖੀ ਹੈ ਰਕਮ, ਤੇ ਇਹਦਾ ਅੱਧਾ ਕਿੰਨਾ ਹੁੰਦਾ? ਇੱਕ। ਤਾਂ ਤੁਹਾਡੇ ਕੋਲ ਸੰਖਿਆ ਤਿਆਰ ਹੈ ਇੱਕ ਪੰਜ ਦੋ ਤਿੰਨ ਪੰਜ। ਆਪਸ਼ਨ ਲਾ ਦਿਓ ਤੀਜੀ। ਦੁਬਾਰਾ ਚੈੱਕ ਕਰ ਸਕਦੇ ਹੋ। ਸੰਖਿਆ ਦੇਖੋ ਪੰਜ ਅੰਕਾਂ ਦੀ ਹੈਗੀ ਹੈ, ਹੈਗੀ ਹੈ। ਪੰਜ ਤੇ ਵੰਡੀ ਜਾਂਦੀ ਹੈ, ਹਾਂ। ਕੌਣ ਕਹਿੰਦਾ? ਆਹ ਕਹਿੰਦਾ, ਜਿਹਦੇ ਸਰਕਲ ਕੀਤਾ। ਮੇਰੇ ਦਸਵੇਂ ਅਤੇ ਹਜ਼ਾਰਵੇਂ ਸਥਾਨ ਤੇ ਦੂਜੀ ਤੇ ਤੀਜੀ ਅਭਾਜ ਸੰਖਿਆ। ਲਓ ਜੀ, ਦਸਵੇਂ ਸਥਾਨ ਤੇ ਦੂਜੀ, ਹਜ਼ਾਰਵੇਂ ਸਥਾਨ ਤੇ ਤੀਜੀ ਹੈਗੀ ਹੈ। ਆਹ ਜਿਸਤ ਅਭਾਜ ਸੰਖਿਆ ਸੈਂਕੜੇ ਸਥਾਨ ਤੇ, ਆਹ ਉਦੋਂ ਅੱਧੀ, ਤਾਂ ਆਨਸਰ ਕਿੰਨਾ ਤੁਹਾਡਾ? ਨੰਬਰ ਤਿੰਨ। ਸਭ ਤੋਂ ਛੋਟੀ ਤਿੰਨ ਅੰਕਾਂ ਦੀ ਸੰਖਿਆ ਨੂੰ ਸਭ ਤੋਂ ਵੱਡੀ ਦੋ ਸੰਖਿਆ ਦੀ ਸੰਖਿਆ ਨਾਲ ਗੁਣਾ ਕੀਤਾ ਜਾਂਦਾ ਹੈ। ਸਭ ਤੋਂ ਛੋਟੀ ਤਿੰਨ ਅੰਕਾਂ ਦੀ ਸੰਖਿਆ ਹੁੰਦੀ ਹੈ ਬੇਟਾ ਸੌ। ਕਿਹਦੇ ਨਾਲ ਗੁਣਾ ਕੀਤਾ ਜਾਂਦਾ? ਦੋ ਅੰਕਾਂ ਦੀ ਵੱਡੀ ਨੜਿਨਵੇਂ। ਤੇ ਜਿੰਨਾ ਵੀ ਗੁਣਨਫਲ ਆ ਗਿਆ, ਗੁਣਾ ਕਰਨ ਦੀ ਲੋੜ ਨਹੀਂ ਹੈਗੀ, ਗੁਣਾ ਮੈਂ ਕਰਤਾ। ਲਓ ਜੀ, ਗੁਣਾ ਹੋ ਗਈ। ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਨਾਲ ਵੰਡਿਆ ਜਾਂਦਾ। ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਕਿਹੜੀ ਹੈ? ਸਭ ਤੋਂ ਛੋਟੀ ਦੋ ਅੰਕਾਂ ਦੀ ਟਾਂਕ ਸੰਖਿਆ ਕਿਹੜੀ ਹੁੰਦੀ ਹੈ? ਦੋ ਅੰਕ ਕਿੱਥੋਂ ਸ਼ੁਰੂ ਹੋ ਜਾਂਦੇ ਨੇ? ਦਸ ਤੋਂ। ਕਿੱਥੋਂ ਤੱਕ ਚੱਲਦੇ ਨੇ? ਨੜਿਨਵੇਂ। ਤਾਂ ਟਾਂਕ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀ ਹੈ ਸਭ ਤੋਂ ਛੋਟੀਆਂ? ਗਿਆਰਾਂ, ਤੇਰਾਂ, ਪੰਦਰਾਂ। ਤੇ ਸਭ ਤੋਂ ਛੋਟੀ ਕਿਹੜੀ ਹੈ? ਗਿਆਰਾਂ। ਤੈਨੂੰ ਕੀਹਤੇ ਵੰਡ ਦੋ? ਗਿਆਰਾਂ ਤੇ। ਗਿਆਰਾਂ ਏਕਮ ਗਿਆਰਾਂ, ਗਿਆਰਾਂ ਨਾਮ ਨੜਿਨਵੇਂ। ਤਾਂ ਕਿੰਨਾ ਬਚ ਗਿਆ? ਨੌ ਗੁਣਾ ਸੌ। ਤਾਂ ਨੌ ਗੁਣਾ ਸੌ ਕਿੰਨਾ ਹੁੰਦਾ? ਨੌ ਸੌ। ਤਾਂ ਮੇਰਾ ਆਨਸਰ ਕਿੰਨਾ ਆ ਗਿਆ? ਆਪਸ਼ਨ ਨੰਬਰ ਚਾਰ। ਬੇਟਾ, ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਸਮੇਂ-ਸਮੇਂ ਤੇ ਵੀਡੀਓ ਮਿਲਦੀਆਂ ਰਹਿਣ। Thank you.